ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਸੋ ਆਪਣਾ ਜਿਹੜਾ ਫੇਸ ਵਗੈਰਾ ਇਗਨੋਰ ਕਰਿਓ। ਸੋ ਹਜੇ ਆਪਾਂ ਕੰਮ ਵਗੈਰਾ ਕਰਨੇ ਆ। ਸੋ ਝਾੜੂ ਪੋਚਾ ਹੀ ਲਗਾਇਆ। ਸੋ ਆਪਣਾ ਨਾ ਪਾਰਸਲ ਆ ਗਿਆ। ਸੋ ਓ ਮਾਈ ਗॉड, ਸੋ ਤੁਸੀਂ ਦੇਖ ਸਕਦੇ ਹੋ ਕਿੰਨੇ ਘੈਂਟ ਹੈੱਡਫੋਨ ਨੇ ਜੀ ਆਪਣੇ। ਕਿਹੜੇ ਆ ਜੀ? ਰੀਅਲਮੀ
ਬਡਸ ਵਾਇਰਲੈਸ 3।
ਹਾਂ। ਸੋ ਦੇਖੋ ਜੀ, ਲੁੱਕ ਐਟ this, ਕਿੰਨੇ ਸੋਹਣੇ ਨੇ ਹੈੱਡਫੋਨ ਆਪਣੇ, ਬਾਹਲੇ ਘੈਂਟ ਨੇ। ਲੁੱਕ ਹੀ ਬਹੁਤ ਪਿਆਰੀ ਆ। ਪਹਿਲਾਂ ਤਾਂ ਇਹਨਾਂ ਦੀ ਕੰਬੀਨੇਸ਼ਨ ਵਾਈਟ ਬਲੈਕ ਜਾਂ ਬਾਹਲਾ ਘੈਂਟ ਲੱਗਿਆ ਕਲਰ 'ਚ ਮੈਨੂੰ ਤਾਂ। ਸੋ ਇਹਦੇ ਵਿੱਚ ਯੈਲੋ ਵੀ ਸੀਗਾ ਨਾ ਇੱਕ ਸਭ। ਤੇ ਦੇਖੋ ਬਾਕੀ ਸਾਹਿਬ ਦੱਸਣਗੇ ਲਗਾ ਕੇ, ਕਿ ਤੁਸੀਂ ਲਗਾਓਗੇ ਕਿ ਮੈਂ ਲਗਾਉਂਗੀ?
ਲਗਾ ਲਾ।
ਇਸ ਤਰ੍ਹਾਂ ਹਨਾ, ਵਿੱਚ ਜਿਹੜੇ ਉਹਦੇ ਹੁੰਦੇ ਹੈਗੇ ਹੈੱਡਫੋਨ ਦੀ ਰਬੜ ਜਿਹੀ ਨਹੀਂ ਹੁੰਦੀ ਹੈਗੀ, ਉਹ ਨਹੀਂ ਹੈ ਇਹ। ਵੱਡੀਆਂ ਛੋਟੀਆਂ ਆਪ ਤੁਸੀਂ ਕੰਨ ਦੇ ਹਿਸਾਬ ਨਾਲ ਲਗਾ ਸਕਦੇ ਹੋ।
ਪਤਾ ਹੀ ਨਹੀਂ ਕਿੱਥੋਂ ਆਉਂਦਾ।
ਸੋ ਦੇਖੋ ਇਸ ਤਰ੍ਹਾਂ ਦੇ ਵਾਇਰਲੈਸ 3 ਹੈ ਇਹ, ਬਡਸ ਵਾਇਰਲੈਸ 3। ਸੋ ਬਾਕੀ ਦੇਖਦੇ ਹਾਂ ਆਪਾਂ, ਐਕਸਪੀਰੀਅੰਸ ਦੱਸਾਂਗੇ ਤੁਹਾਨੂੰ ਕਿਸ ਤਰ੍ਹਾਂ ਦਾ ਰਿਹਾ। ਇਹ ਤਾਂ 3000 ਲਿਖਿਆ ਹੋਇਆ MRP। ਸੱਚ ਸੱਚ ਬੋਲੋ ਇੱਧਰ। ਸਰਦਾਰ ਸਾਹਿਬ ਨਾ ਬਸ ਐਂ ਕਰਦੇ ਰਹਿੰਦੇ ਹੈਗੇ, ਮੈਂ ਹੈੱਡਫੋਨ ਹੈੱਡਫੋਨ ਮੰਗਾਈ ਜਾਂਦੇ ਆ। ਦੱਸੋ, ਹੈਗੇ ਵੀ ਹੈੱਡਫੋਨ ਇਹਨਾਂ ਦੇ ਕੋਲ, ਦੋ ਹੈੱਡਫੋਨ ਪਹਿਲਾਂ ਹੀ ਹੋ ਗਏ। ਇੱਕ ਤਾਂ ਪੈਬਲ ਦੇ ਜਿਸ ਤਰ੍ਹਾਂ ਦੇ ਮੇਰੇ ਕੋਲੇ ਉਸ ਤਰ੍ਹਾਂ ਦੇ ਹੀ ਇਹਨਾਂ ਦੇ ਕੋਲੇ ਆ। ਉਹ ਨੇਵੀ ਬਲੂ ਕਲਰ 'ਚ ਨੇ, ਇੱਕ ਇਹਨਾਂ ਦੇ ਕੋਲ ਵਾਇਰਲੈਸ ਨੇ, ਹਾਰਮੋਨਿਕਸ ਦੇ ਨੇ। ਹੁਣ ਆਹ ਇੱਕ ਆਹ ਆ ਗਏ ਰੀਅਲਮੀ ਦੇ, ਰੀਅਲਮੀ ਲਿਖਿਆ ਨਾ, ਰੀਅਲਮੀ ਬਡਸ ਵਾਇਰਲੈਸ 3 ਆ ਗਏ ਹੁਣ ਇਹਨਾਂ ਦੇ ਕੋਲ। ਪਤਾ ਨਹੀਂ ਕੀ ਇੰਨੇ ਹੈੱਡਫੋਨ, ਪੈਸੇ ਦੀ ਵੇਸਟੇਜ ਹੀ ਆ ਇਹ। ਇਸ ਤਰ੍ਹਾਂ ਥੋੜ੍ਹੀ ਕਰਨਾ ਚਾਹੀਦਾ। ਸੋ ਆਪਾਂ ਬਿਲਕੁਲ ਵੀ ਪੈਸੇ ਦੀ ਬਰਬਾਦੀ ਨਹੀਂ ਕਰਦੇ ਹੈਗੇ।
ਹਾਂ, ਤੁਸੀਂ ਤਾਂ ਜਮਾਂ ਹੀ ਨਹੀਂ ਕਰਦੇ।
ਨਹੀਂ ਕਰਦੇ, ਆਪਾਂ ਨਹੀਂ ਕਰਦੇ। ਸਾਹਿਬ ਨੂੰ ਨਾ ਬਸ ਆਈਂ ਹੈ।
ਚਾਰਜ ਇਦਾਂ ਹੁੰਦੇ ਨੇ।
ਸੋ ਇੱਥੇ ਨਾ ਇਹਦੇ ਨਾਲ ਡਾਟਾ ਕੇਬਲ ਨਹੀਂ ਮਿਲੀ, ਸਾਹਿਬ ਉਰੇ ਚੈੱਕ ਕਰ ਰਹੇ ਆ ਚਾਰਜਿੰਗ ਲਗਾ ਕੇ। ਚਲੋ ਜੀ, ਸਾਹਿਬ ਟਰਾਈ ਕਰਨਗੇ। ਡਿਸਕਨੈਕਟ ਕਰਤਾ, ਸਾਹਿਬ ਹੀ ਕਨੈਕਟ ਕਰਨਗੇ ਆਪਣੇ ਫੋਨ ਦੇ ਨਾਲ। ਸੋ ਦੇਖਦੇ ਹਾਂ ਜੀ, ਬੇਸ ਵਗੈਰਾ ਬਾਕੀ ਸਾਰਾ ਕੁਝ ਚੈੱਕ ਕਰਾਂਗੇ।
ਡਿਜ਼ਾਈਨ ਹੀ ਬਹੁਤ ਪਿਆਰਾ, ਦੇਖਿਓ ਕਿੰਨੇ ਸੋਹਣੇ ਨੇਗੇ। ਸੋ ਤੁਸੀਂ ਵੇਖ ਸਕਦੇ ਹੋ।
ਨਹੀਂ।
ਕਰਨ ਔਜਲੇ ਦਾ ਗਾਣਾ ਬੰਦ ਕਰੋ ਪਹਿਲਾਂ ਤਾਂ।
ਹੋਰ ਕਿਹੜਾ?
ਬੰਦ ਕਰੋ ਉਹਨੂੰ।
ਕਿਹੜਾ? ਹੋਰ ਕਿਹੜਾ?
ਹੋਰ ਕਿਸੇ ਵੀ ਸਿੰਗਰ ਦਾ ਲਾ ਲਓ, ਪਰ ਇਹ ਕਰਨ ਔਜਲੇ ਦਾ ਗਾਣਾ ਨਹੀਂ ਲੱਗਣਾ ਚਾਹੀਦਾ।
ਯਾਰ, ਐ ਨਾ ਬੋਲ।
ਸੋ ਇੱਥੇ ਨਾ ਸਰਦਾਰ ਮੈਨੂੰ ਚੈੱਕ ਕਰਵਾ ਰਹੇ ਸੀ ਗਾਣਾ ਲਗਾ ਕੇ, ਅਤੇ ਫਿਰ ਆਪਾਂ ਨਾ ਘੈਂਟ ਜਿਹਾ ਗਾਣਾ ਲਗਾਇਆ ਚੱਕਵਾਂ ਜਿਹਾ, ਬੰਦੇ ਰੜਕਦੇ ਅੱਖਾਂ 'ਚ, ਉਹ ਵਾਲਾ ਬਾਹਲਾ ਘੈਂਟ ਗਾਣਾ ਲੱਗਦਾ ਮੈਨੂੰ। ਫਿਰ ਅਸੀਂ ਉਹ ਲਗਾ ਕੇ ਟਰਾਈ ਕੀਤਾ ਅਤੇ ਪਹਿਲਾਂ ਤਾਂ ਬੇਸ ਘੱਟ ਜਿਹੀ ਸੀਗੀ ਅਤੇ ਬਾਅਦ 'ਚ ਸਰਦਾਰ ਨੇ ਨਾ ਸਹੀ ਕਰਤੀ ਸੀਗੀ ਅਤੇ ਪੂਰੀ ਵਧੀਆ ਫੁੱਲ ਬੇਸ ਬਣ ਗਈ ਸੀਗੀ ਅਤੇ ਪੂਰੀ ਮਤਲਬ ਵਧੀਆ ਆਈ ਜਾਂਦੀ ਸੀ ਆਵਾਜ਼ ਵੀ।
ਬੰਦੇ ਰੜਕਦੇ ਉਹ ਆਪੇ ਆ ਜਾਣਾ, ਬਹੁਤ ਘੈਂਟ ਗਾਣਾ ਬੇਸ ਬੂਸ।
ਅਤੇ ਸੋ ਇਹਦੇ ਨਾਲ ਨਾ ਅਤੇ ਇਹ ਗੂਗਲ ਫਾਸਟ ਪੇਅਰਿੰਗ ਆ ਅਤੇ ਮਤਲਬ ਜਿਹਦੀ ਮਤਲਬ ਬਹੁਤ ਜਲਦੀ ਇਹ ਪੇਅਰ ਹੋ ਜਾਂਦੇ ਨੇ, ਕਨੈਕਟ ਹੋ ਜਾਂਦੇ ਨੇਗੇ ਬਲੂਟੁੱਥ ਨਾਲ ਅਤੇ 40 ਘੰਟੇ ਦੀ ਬੈਟਰੀ ਲਾਈਫ ਆ ਜੀ। ਸੋ 40 ਘੰਟੇ ਇਹ ਚੱਲਣਗੇ ਅਤੇ ਬਾਕੀ ਆਪਾਂ ਐਕਸਪੀਰੀਅੰਸ ਦੱਸਾਂਗੇ, ਲਿਖਿਆ 40 ਘੰਟੇ ਹੋਇਆ।
ਕੁਝ ਬੰਦੇ ਰੜਕਦੇ ਅੱਖਾਂ ਨੂੰ।
ਅਤੇ ਬਲੂਟੁੱਥ ਕਨੈਕਟੀਵਿਟੀ ਮਤਲਬ ਜਲਦੀ ਹੋ ਜਾਂਦਾ ਕਨੈਕਟ ਵੀ ਅਤੇ ਨੋਇਸ ਕਵਰ ਕਰਦਾ, ਨੋਇਸ ਐਕਟਿਵ ਨੋਇਸ ਕੈਂਸਲੇਸ਼ਨ ਹੈ ਇਹ, ਠੀਕ ਹੈ ਜੀ।
ਬੰਦ ਹੋ ਗਈ। ਇਹਦੀ ਨਾ ਕਹਿੰਦੇ ਖਾਸੀਅਤ ਇਹ ਆ ਵੀ ਨੋਇਸ ਵਗੈਰਾ ਕਵਰ ਕਰ ਲੈਂਦਾ, ਜਿਵੇਂ ਤੁਸੀਂ ਕਾਲ 'ਤੇ ਗੱਲ ਕਰੋਗੇ ਤਾਂ ਪਿੱਛੋਂ ਜਿਹੜੀ ਆਵਾਜ਼ ਆ ਉਹ ਬਿਲਕੁਲ ਵੀ ਨਹੀਂ ਆਊਗੀ। ਵੀ ਪਿੱਛੇ ਕੋਈ ਵੀ ਸਾਊਂਡ ਵਗੈਰਾ ਚੱਲ ਰਿਹਾ ਜਾਂ ਤੁਸੀਂ ਕਿਤੇ ਜਾ ਰਹੇ ਹੋ ਵਹੀਕਲ 'ਤੇ, ਉਹ ਜਿਹੜੀ ਸਾਊਂਡ ਆ ਬੈਕ ਜਿਹੜੀ ਹੁੰਦੀ ਹੈ ਉਹ ਬਿਲਕੁਲ ਵੀ ਨਹੀਂ ਆਊਗੀ। ਸੋ ਇਹਦੀ ਇਹ ਖਾਸੀਅਤ ਬੋਲ ਸਕਦੇ ਆ, ਪਲੱਸ ਪੁਆਇੰਟ ਹੈ ਨਾ ਜੀ।
ਸੋ ਇੱਕ ਪਲੱਸ ਪੁਆਇੰਟ ਹੈੱਡਫੋਨ ਦਾ ਇਹ ਵੀ ਹੈ, ਮੈਗਨੇਟ ਨਾਲ ਜਦੋਂ ਇੱਕ ਦੂਜੇ ਨਾਲ ਚਿਪਕ ਜਾਂਦੇ ਆ ਨਾ ਤਾਂ ਇਹ ਡਿਸਕਨੈਕਟ ਹੋ ਜਾਂਦੇ ਆ ਅਤੇ ਜਦੋਂ ਅਲੱਗ ਅਲੱਗ ਕਰਦੇ ਆ ਆਪਾਂ ਕਨੈਕਟ ਹੋ ਜਾਂਦੇ ਆ।
ਹਾਂਜੀ, ਅੱਜ ਮੰਮੀ ਵੀਡੀਓ ਸ਼ੂਟ ਕਰ ਰਹੇ ਆ, ਦੱਸਿਓ ਕਿਹੋ ਜਿਹੀ ਬਣੀ। ਤੇ ਆਹ ਨਾ ਹੈਵਲਸ ਦਾ ਵਾ ਤੇ ਮਤਲਬ ਬਹੁਤ ਸੋਹਣਾ ਵਾ, ਇੰਡਕਸ਼ਨ ਸਟੋਵ ਬੋਲਦੇ ਆ ਇਹਨੂੰ। ਸੋ ਇਹਦੇ ਪਿੱਛੇ ਫੈਨ ਲੱਗਿਆ ਹੁੰਦਾ ਵਾ, ਜਿਹੜਾ ਮਤਲਬ ਗਰਮੈਸ਼ ਹੁੰਦੀ ਬਾਹਰ ਹੋ ਜਾਂਦੀ ਹੈਗੀ। ਤੇ ਸੋ ਹੁਣ ਆਪਾਂ ਤੁਹਾਨੂੰ ਦਿਖਾਉਣੇ ਆਗੇ ਇਹਦੇ ਵਿੱਚ ਪਲੱਸ ਮਾਈਨਸ ਆਪਾਂ ਵਧਾਉਣਾ ਘਟਾਉਣਾ ਨਾ ਹੀਟ, ਤੇ ਉਹਦੇ ਔਨ ਆਫ ਦੇ ਇੱਥੇ ਕਿੰਨੇ ਡਿਗਰੀ ਸੈਲਸੀਅਸ ਤੇ ਤੁਸੀਂ ਵਾਟਰ ਕੁਛ ਵੀ ਐ ਮਿਲਕ ਸਾਰਾ ਇਹ ਦਿੱਤਾ ਹੁੰਦਾ ਵਾ ਇਹਨਾਂ ਨੇ, ਕਿੰਨੇ ਤੇ ਤੁਸੀਂ ਪਕਾ ਸਕਦੇ ਹੋ। ਸੋ ਹੁਣ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਇਹ ਚਲਾ ਕੇ। ਇਹ ਆਪਾਂ ਨੂੰ ਹੁਣ ਪਾਪਾ ਜੀ ਤਾਂ ਹੀ ਲੈ ਕੇ ਆਏ ਸੀਗੇ ਆਹ ਵਾਲਾ ਨਾ, ਇਹਨੂੰ ਉਹਦੇ ਵਿੱਚ ਫਿੱਟ ਕਰਨਾ ਪੈਣਾ, ਫੇਰ ਆਪਾਂ ਇਹਦੇ ਵਿੱਚ ਲਗਾਵਾਂਗੇ। ਚਲੋ ਲਾਤਾ, ਫਿੱਟ ਕਰਤਾ। ਸੋ ਲਓ ਜੀ, ਆਪਾਂ ਔਨ ਕਰਤਾ। ਸੋ ਸਾਰੇ ਇਹ ਚੱਲ ਪਏ ਆ। ਸੋ ਹੁਣ ਆਪਾਂ ਇੱਥੋਂ ਔਨ ਕਰ ਲੈਣਾ ਇਹਨੂੰ, ਠੀਕ ਹੈ ਜੀ। ਤੇ ਪਹਿਲਾਂ ਆਪਾਂ ਆਫ ਕਰ ਦਿੰਦੇ ਹਾਂ। ਸੋ ਆਪਾਂ ਇਹਦੇ ਉੱਤੇ ਬਰਤਨ ਰੱਖਾਂਗੇ ਤਾਂ ਹੀ ਚੱਲੂਗਾ ਇਹ। ਭਾਂਡਾ ਰੱਖੋਗੇ ਤਾਂ ਹੀ ਇਹ ਤੁਹਾਡਾ ਉਹ ਕਰੂਗਾ। ਸੋ ਤੁਸੀਂ ਪਲੱਸ ਮਾਈਨਸ ਤੋਂ ਇਹ ਤੋਂ ਵਧਾ ਘਟਾ ਵੀ ਸਕਦੇ ਹੋ।
ਤੁਹਾਡਾ ਪਾਣੀ ਜਿਹੜਾ ਉਹ ਹੋ ਜਾਊਗਾ। ਸੋ ਇਹ ਤੋਂ ਆਪਾਂ ਵਧਾ ਸਕਦੇ ਹਾਂ ਵੀ ਇੱਥੇ 2 ਡਿਗਰੀ ਸੈਲਸੀਅਸ ਤੇ 240 ਡਿਗਰੀ ਸੈਲਸੀਅਸ। ਸੋ ਤੁਸੀਂ ਇਹਦਾ ਇਸ ਤਰ੍ਹਾਂ ਵਧਾ ਸਕਦੇ ਹੋ ਟੈਂਪਰੇਚਰ। ਇੱਥੇ ਚਪਾਤੀ ਦਿੱਤੀ ਹੋਈ ਆ ਵੀ ਰੋਟੀ ਬਣਾ ਸਕਦੇ ਹੋ, ਮਿਲਕ ਤੇ ਹੋਰ। ਆਪਾਂ ਘੱਟ ਕਰ ਦਿੰਦੇ ਹਾਂ ਇਹਦੀ ਹੀਟ, ਕਿਉਂਕਿ ਆਪਾਂ ਤਾਂ ਵੈਸੇ ਡੈਮੋ ਹੀ ਦੇ ਰਹੇ ਹਾਂ ਤੁਹਾਨੂੰ। ਘਟਾ ਦੇਣਾ ਵਾ ਤੇ ਇਹ ਨਾ ਹੋਵੇ ਦੁੱਧ ਉੱਪਰ ਉੱਬਲ ਜੇ ਨਾ, ਇਸ ਕਰਕੇ। ਸੋ ਜਦੋਂ ਤੁਸੀਂ ਭਾਂਡਾ ਚੱਕੋਗੇ ਨਾ, ਜਦੀ ਬੰਦ ਹੋ ਜਾਣਾ, ਭਾਂਡੇ ਨਾਲ ਹੀ ਚੱਲੂਗਾ ਇਹ। ਤੇ ਇੱਥੋਂ ਆਪਾਂ ਘਟਾ ਸਕਦੇ ਹਾਂ ਔਰ ਪਲੱਸ ਤੋਂ ਆਪਾਂ ਦਬਾ ਸਕਦੇ ਹਾਂ, ਠੀਕ ਹੈ ਜੀ। ਸੋ ਇਹਦੇ ਵਿੱਚ ਫੰਕਸ਼ਨ ਦਿੱਤੇ ਹੋਏ ਨੇਗੇ ਇਹ, ਮਤਲਬ ਜਿਹੜੀ ਆਪਣੀ ਦਾਲ ਰੋਟੀ ਕਿਹਦੇ ਤੇ ਬਣਾਉਣਾ, ਤੇ ਇਹਦੇ 'ਚ ਪ੍ਰੈਸ਼ਰ ਕੁੱਕਰ ਦਿੱਤਾ ਹੋਇਆ। ਵੈਸੇ ਤਾਂ ਇਹਦੇ ਵਿੱਚ ਆਪਾਂ ਕੁੱਕਰ ਤਾਂ ਵੈਸੇ ਆਪਾਂ ਕੀ ਰੱਖਣਾ ਵਾ, ਸੋ ਆਪਾਂ ਇਹਦੇ ਤੇ ਕੜਾਹੀ ਵੀ ਯੂਜ਼ ਕਰ ਸਕਦੇ ਆਂਗੇ, ਦਾਲ ਵਗੈਰਾ ਬਣਾ ਸਕਦੇ ਹਾਂ। ਇੱਥੇ ਦਿੱਤੇ ਹੋਏ ਨੇ ਆਪਸ਼ਨ, ਸੋ ਤੁਸੀਂ ਜਿਹੜਾ ਵੀ ਤੁਹਾਡੀ ਇੱਛਾ ਤੁਸੀਂ ਉਹ ਕਰ ਸਕਦੇ ਹੋ, ਠੀਕ ਹੈ ਜੀ। ਸੋ ਆਪਾਂ ਇੱਥੇ ਮਿਲਕ ਤੇ ਕਰਤਾ, ਜੇ ਤੁਸੀਂ ਇਹਨੂੰ ਮਿਲਕ ਤੇ ਕਰਨਾ ਚਾਹੁੰਦੇ ਹੋ, ਆਹ ਉੱਥੇ ਫੰਕਸ਼ਨ ਤੇ ਦਿੱਤਾ ਹੋਇਆ, ਠੀਕ ਹੈ ਜੀ। ਤੇ ਤੁਸੀਂ ਇਸ ਤਰ੍ਹਾਂ ਕਰ ਸਕਦੇ ਹੋ। ਇਹ 'ਤੇ ਕੀਪ ਵਾਰਮ, ਮਤਲਬ ਆਪਾਂ ਗਰਮ ਕਰ ਰਹੇ ਹਾਂ, ਠੀਕ ਹੈ ਜੀ। ਇਹਦੇ ਤੇ ਤੁਸੀਂ ਕਰਨਾ ਜਿਹੜਾ ਮਤਲਬ ਫੰਕਸ਼ਨ ਦਿੱਤੇ ਹੋਏ ਨੇਗੇ। ਸੋ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਮੰਮੀ ਬਣਾ ਰਹੇ ਵੀਡੀਓ, ਆਪਾਂ ਜ਼ੂਮ ਕਰ ਦਿੰਦੇ ਹਾਂ ਥੋੜ੍ਹਾ ਜਿਹਾ। ਇਸ ਤਰ੍ਹਾਂ ਇਹਦੇ ਫੰਕਸ਼ਨ ਦਿੱਤੇ ਹੋਏ ਨੇ, ਸੋ ਤੁਸੀਂ ਪੜ੍ਹ ਸਕਦੇ ਹੋ ਜੀ। ਉੱਤੇ ਲਿਖਿਆ, ਆਪਾਂ ਨਾ ਬਕਾਇਦਾ ਫੋਟੋ ਇਹਦੀ ਸ਼ੇਅਰ ਕਰਾਂਗੇ ਤੁਹਾਡੇ ਨਾਲ। ਇਸ ਤਰ੍ਹਾਂ ਥੋੜ੍ਹੀ ਜਿਹੀ ਆਪਣੀ ਧੁੰਦਲੀ ਜਿਹੀ ਆਈ ਜਾਂਦੀ ਹੈ ਫੋਟੋ। ਸੋ ਦੇਖੋ, ਇਸ ਤਰ੍ਹਾਂ ਪਾਣੀ ਆਪਣਾ ਗਰਮ ਹੋ ਰਿਹਾ। ਜਦੋਂ ਵੀ ਤੁਸੀਂ ਇਹਨੂੰ ਬੰਦ ਕਰਨਾ, ਸਭ ਤੋਂ ਪਹਿਲਾਂ ਤੁਸੀਂ ਆਹ ਆਫ ਸਵਿਚ ਤੋਂ ਆਫ ਕਰਕੇ ਫਿਰ ਤੁਸੀਂ ਉਧਰੋਂ ਆਫ ਕਰਨਾ, ਜਿਵੇਂ ਇੱਧਰੋਂ। ਸੋ ਫਿਰ ਤੁਸੀਂ ਇਸ ਤਰ੍ਹਾਂ ਆਫ ਕਰ ਦੇਣਾ। ਸੋ ਦੇਖ ਸਕਦੇ ਹੋ ਤੁਸੀਂ, ਆਪਣਾ ਪਾਣੀ ਜਿਹੜਾ ਆਪਾਂ ਚੱਕ ਲੈਣਾ ਵਾ ਤੇ ਪਾਣੀ ਦੇ ਵਿੱਚੋਂ ਭਾਫ ਆ ਰਹੀ ਹੈ, ਦੇਖ ਸਕਦੇ ਹੋ।
ਇਹ ਕੋਈ ਲੋੜ ਨਹੀਂ ਹੈਗੀ, ਜਦੋਂ ਭਾਂਡਾ ਉੱਤੇ ਰੱਖਤਾ ਚੱਲੂਗਾ, ਜਦੋਂ ਚੱਕ ਲਿਆ ਤਾਂ ਬੰਦ ਆ।
ਸੋ ਪਾਣੀ ਆਪਣਾ ਗਰਮ ਹੋ ਗਿਆ। ਇਹ ਸੀ ਆਪਣਾ ਸਰਪ੍ਰਾਈਜ਼। ਸੋ ਤੁਸੀਂ ਦੇਖ ਸਕਦੇ ਹੋ, ਇਹ ਹੈਵਲਸ ਦਾ ਵਾ,
ਪਲਟੀ ਲੈਣੇ ਆ ਕੋਈ ਨੋਨ ਸਟਿਕ ਆ।
ਆਹੋ, ਕਿਆ ਸਟੀ।
1 ਈਅਰ ਦੀ ਵਾਰੰਟੀ ਆ ਇਹ।
ਹਾਂ, ਮੈਂ ਸਵੇਰੇ
1400, 1400, ਪਲੀਜ਼ ਚੱਕੋ, 1400 ਵਾਟ ਦਾ ਵਾ ਇਹ, ਇੱਕ ਸਾਲ ਦੀ ਵਾਰੰਟੀ ਆ।
ਹਾਂ, ਦੇ ਦੇਣੀ ਆ।
ਵਾਰੰਟੀ ਤੇ ਗਾਰੰਟੀ ਦੇ ਵਿੱਚ ਫਰਕ ਹੁੰਦਾ, ਸੋ ਤੁਹਾਨੂੰ ਪਤਾ ਹੀ ਇਹ, ਜਿਨ੍ਹਾਂ ਨੂੰ ਨਹੀਂ ਪਤਾ ਆਪਾਂ ਦੱਸ ਦਿੰਨੇ ਆ। ਵਾਰੰਟੀ ਮਤਲਬ ਸਹੀ ਕਰਕੇ ਦੇਣਗੇ, ਗਾਰੰਟੀ ਮਤਲਬ ਚੀਜ਼ ਬਦਲ ਕੇ ਦੇਣਗੇ ਜੀ। ਸੋ ਇਹਦੇ ਵਿੱਚ ਦੇਖ ਲਓ ਤੁਸੀਂ, ਵੋਲਟੇਜ ਵਗੈਰਾ ਦਿੱਤਾ ਹੋਇਆ, 1400 ਵਾਟ ਦਾ ਹੈਗਾ ਇਹ।
ਉਹ ਮੈਂ
ਪਾਪਾ, ਕਿੰਨੇ ਦਾ ਪਿਆ ਆਪਾਂ ਨੂੰ?
2800 ਦਾ।
ਇਹ ਆਪਾਂ ਨੂੰ 2800 ਦਾ ਮਿਲਿਆ ਵਾ। ਸੋ ਤੁਸੀਂ ਇਹਦੇ ਤੇ ਪਾਣੀ ਵਗੈਰਾ ਆਪਾਂ ਗਰਮ ਕਰਨ ਲਈ, ਦੁੱਧ ਉਬਾਲਣ ਲਈ ਇਹਨੂੰ ਯੂਜ਼ ਕਰ ਸਕਦੇ ਆ। ਸੋ ਤੁਸੀਂ ਵੀ ਇਹਨੂੰ ਬਾਏ ਕਰ ਸਕਦੇ ਹੋ। ਅਸੀਂ ਤਾਂ ਲੋਕਲ ਸਾਡੀ ਦੁਕਾਨ ਸੀਗੀ ਬਾਜ਼ਾਰ ਦੇ ਵਿੱਚ, ਅਸੀਂ ਤਾਂ ਉੱਥੋਂ ਹੀ ਕੀਤਾ।
2800 ਦਾ ਚੁੱਲ੍ਹਾ, 70 ਰੁਪਏ ਦਾ ਪਾਵਰ ਪਲੱਗ।
ਅੱਛਾ, ਇਹ ਹੈਗਾ 70 ਰੁਪਏ ਦਾ, ਠੀਕ ਹੈ ਜੀ।
ਉਹਨਾਂ ਦੀ ਸਟੋਰੀ ਛੋਟ ਨਹੀਂ ਕੀਤੀ ਥੋੜੀ ਜਿਹੀ?
ਇਹ ਜਿਹੜਾ ਦਿੱਤਾ, ਕਿਉਂਕਿ ਉਹਦਾ ਪਲੱਗ ਦੇ ਨਾ ਪਿੰਨਾਂ ਮੋਟੀਆਂ ਸੀਗੀਆਂ, ਵੱਡੀਆਂ। ਸੋ ਆਪਣੇ ਤੁਹਾਨੂੰ ਪਤਾ ਇਸ ਤਰ੍ਹਾਂ ਦੇ ਆਹ ਸ਼ੂ ਜੇ ਮਤਲਬ ਛੋਟੇ ਸੀਗੇ, ਇਸ ਕਰਕੇ ਉਸ ਦੇ ਅਕੋਰਡਿੰਗ
1500 ਰੁਪਈਆ ਤਾਂ ਦੇ ਕੇ ਲੈ ਕੇ ਆਇਆ ਮੈਂ।
ਅੱਛਾ, ਉਹਦੇ ਹੀ ਦੇਣੇ ਆ ਬਾਕੀ ਤੁਸੀਂ।
ਲਿਆਂਦਾ।
ਕੁਛ ਵੀ ਬਣਾਉਣਾ।
ਸੋ ਆਪਾਂ ਨਾ ਹਮੇਸ਼ਾ ਲਈ ਤਾਂ ਨਹੀਂ ਚਲਾਵਾਂਗੇ, ਪਰ ਆਪਾਂ ਨਾ ਮਤਲਬ ਕਦੇ ਕਦੇ ਮਤਲਬ ਚਲਾ ਲਿਆ ਕਰਾਂਗੇ ਇਹਨੂੰ, ਇਸ ਕਰਕੇ ਆਪਾਂ ਇਹ ਲਿਆਂਦਾ ਵਾ।
ਇੰਡਕਸ਼ਨ ਸਟੋਵ ਆ ਜਿਹੜਾ, ਇਹ ਆਪਾਂ ਕਦੇ ਕਦੇ ਯੂਜ਼ ਕਰਿਆ ਕਰਾਂਗੇ, ਡੇਲੀ ਨਹੀਂ ਕਰਾਂਗੇ। ਸੋ ਜਿਹੜੀ ਮਤਲਬ ਪਾਣੀ ਵਗੈਰਾ ਗਰਮ ਕਰਨਾ, ਦੁੱਧ ਵਗੈਰਾ ਗਰਮ ਕਰਨੇ, ਇਸ ਵਜ੍ਹਾ ਕਰਕੇ ਆਪਾਂ ਲੈਤਾ ਵਾ ਅਤੇ ਵਧੀਆ ਵਾ। ਸੋ ਬਹੁਤ ਸੋਹਣਾ, ਵਧੀਆ ਵਾ, ਮਤਲਬ ਹੈਵਲ ਵੀ ਵਧੀਆ ਵਾ ਕੰਪਨੀ। ਚਲੋ, ਸੋ ਆਪਾਂ ਲਿਆਂਦਾ, 2800 ਰੁਪਏ ਦਾ ਲਿਆਂਦਾ ਆ ਅਤੇ ਵਧੀਆ। ਸੋ ਤੁਸੀਂ ਵੀ ਖਰੀਦ ਸਕਦੇ ਹੋ। ਅਤੇ ਅੱਜ ਤਾਂ ਆਪਣੇ ਘਰੇ ਦੋ ਦੋ ਚੀਜ਼ਾਂ ਆਈਆਂ ਅਤੇ ਇੱਕ ਸਰਦਾਰ ਦੇ ਹੈੱਡਫੋਨ ਆਏ ਨੇਗੇ, ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਤੇ ਬਹੁਤ ਵਧੀਆ ਨੇ ਉਹ ਵੀ ਨੋਇਸ ਵਗੈਰਾ ਫੰਕਸ਼ਨ ਨੇ ਉਹਦੇ ਵਿੱਚ, ਫੀਚਰ ਨੇ। ਤੁਸੀਂ ਨੋਇਸ ਵਗੈਰਾ ਕਵਰ ਕਰਨਾ ਚਾਹੁੰਦੇ ਹੋ ਨਾ ਅਤੇ ਥੋੜ੍ਹੀ ਜਿਹੀ ਘੱਟ, ਥੋੜ੍ਹੀ ਜਿਹੀ ਮਤਲਬ ਬਿਲਕੁਲ ਬੰਦ ਕਰਨਾ ਚਾਹੁੰਦੇ ਹੋ, ਉਹ ਵੀ ਹੀ ਫੀਚਰ ਨੇ ਉਹਦੇ ਵਿੱਚ। ਐਪ ਆ ਅਲੱਗ ਤੋਂ, ਜਿਹਦੇ ਵਿੱਚ ਅਸੀਂ ਉਹਦੀ ਸੈਟਿੰਗ ਕਰਦੇ ਹੈਗੇ ਅਤੇ ਆਪਾਂ ਤੁਹਾਨੂੰ ਦਿਖਾਵਾਂਗੇ। ਕੜ੍ਹੀ, ਸੋ ਤੁਸੀਂ ਦੇਖ ਸਕਦੇ ਹੋ, ਆਲੂ ਪਾ ਕੇ ਬਣਾਈ ਆ। ਸੋ ਬਸ ਧਨੀਆ ਹੈ ਨਹੀਂ ਸੀਗਾ ਆਪਣੇ ਕੋਲੇ ਅਤੇ ਬਹੁਤ ਵਧੀਆ ਬਣੀ ਹੈਗੀ। ਸੋ ਮੈਂ ਚਾਹ ਬਣਾਉਂਗੀ, ਚੌਲ ਖਾਊਂਗੀ ਇਹਦੇ ਨਾਲ ਅਤੇ ਬਾਕੀ ਸਾਰੇ ਰੋਟੀ ਖਾਣਗੇ, ਕਿਉਂਕਿ ਚੌਲ ਇੰਨੇ ਜ਼ਿਆਦਾ ਪਸੰਦ ਨਹੀਂ ਕਰਦੇ, ਲਾਈਕ ਨਹੀਂ ਕਰਦੇ। ਮੈਂ ਬਹੁਤ ਜ਼ਿਆਦਾ ਲਾਈਕ ਕਰਦੀ ਹਾਂ, ਤਾਂ ਹੀ ਤਾਂ ਇੰਨੀ ਜ਼ਿਆਦਾ ਮੋਟੀ ਹਾਂ। ਸੋ ਬਸ ਪਰ ਬਣਾਵਾਂਗੇ, ਹੈ ਨਾ, ਜਿਹੜੀ ਪਸੰਦ ਹੁੰਦੀ ਆ ਉਹ ਪਸੰਦ ਹੁੰਦੀ ਆ। ਮੈਂ ਖਾ ਰਹੀ ਹਾਂ ਕੜ੍ਹੀ ਚਾਵਲ। ਸੋ ਆਪਾਂ ਖਾਣਾ ਖਾ ਕੇ ਤੁਹਾਨੂੰ ਮਿਲਦੇ ਆ ਜੀ। ਸਰਦਾਰ ਸਾਹਿਬ ਮੈਗੀ ਖਾ ਰਹੇ ਨੇ। ਸੋ ਫਿਰ ਆਪਾਂ ਮਿਲਾਂਗੇ ਤੁਹਾਨੂੰ ਖਾਣਾ ਵਗੈਰਾ ਖਾ ਕੇ।
ਸੋ ਲਓ ਜੀ, ਵੀਡੀਓ ਦੇਖਣ ਦੇ ਲਈ ਧੰਨਵਾਦ। ਸੋ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਕਰ ਦਿਆ ਕਰੋ ਜੀ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।